ਅੰਮ੍ਰਿਤਸਰ ਦੀ ਗਹਿਰੀ ਮੰਡੀ ਮੈਡੀਕਲ ਸਟੋਰ ਤੇ ਤਾਬੜਤੋੜ ਚੱਲੀਆਂ ਗੋਲੀਆਂ, ਦਿਨ ਦਿਹਾੜੇ ਹੀ ਮੱਚ ਗਿਆ ਹੜਕੰਪ। ਦਵਾਈਆਂ ਵਾਲੀ ਦੁਕਾਨ ਬਣ ਗਈ ਜੰਗ ਦਾ ਮੈਦਾਨ। ਅੰਮ੍ਰਿਤਸਰ ਦੀ ਗਹਿਰੀ ਮੰਡੀ 'ਚ ਮੈਡੀਕਲ ਸਟੋਰ ਤੇ ਤਾਬੜਤੋੜ ਗੋਲੀਬਾਰੀ ਹੋਈ ਹੈ। ਦਿਨ ਦਿਹਾੜੇ ਹੀ ਹੜਕੰਪ ਮਚਿਆ। Rana Medical Store ਤੇ ਅਚਾਨਕ ਹੀ ਦੋ ਅਣਪਛਾਤੇ ਹਮਲਾਵਰਾਂ ਵੱਲੋਂ ਪਿਸਤੌਲ ਦੇ ਨਾਲ ਇੱਕ ਨੌਜਵਾਨ ਤੇ ਗੋਲੀਆਂ ਚਲਾ ਦਿੱਤੀਆਂ। ਜ਼ਖਮੀ ਨੌਜਵਾਨ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਹਮਲਾਵਰ ਮੌਕੇ ਤੇ ਹੀ ਫਰਾਰ ਹੋ ਗਏ। ਦੂਜੇ ਪਾਸੇ ਪੁਲਿਸ ਦੀਆਂ ਟੀਮਾਂ ਵੀ ਮੌਕੇ ਤੇ ਪਹੁੰਚੀਆਂ ਨੇ। ਪੁਲਿਸ ਵੱਲੋਂ ਹੁਣ ਇਸ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ।
ਜੀ, ਨਾਮ ਮੇਰਾ ਸੁਰਜੀਤ ਸਿੰਘ ਜੀ।
ਸੁਰਜੀਤ ਸਿੰਘ ਜੀ, ਕੀ ਗੱਲ ਕੀ ਹੋਈ ਹੈ?
ਗੱਲ ਤੇ ਕੁਝ ਨਹੀਂ, ਸਾਨੂੰ ਪਤਾ ਨਹੀਂ, ਤੇ ਅੰਦਰ ਮੈਡੀਸਨ ਦੇਣ ਨੇ ਤੇ ਬਾਹਰੋਂ ਏਦਾਂ ਆਵਾਜ਼ ਆਈ ਪਟਾਕਿਆਂ ਦੀ। ਮੈਂ ਪਿੱਛੇ ਹਾਂ ਤਾਂ ਫਟਾਫਟ ਗਿਆ ਤੇ ਬਾਹਰੋਂ ਇੱਕ ਲੜਕਾ ਜਿਹੜਾ ਉਹਨੇ ਆਣ ਕੇ, ਮਤਲਬ ਮੈਂ ਤਾਂ ਪਿਸਤੌਲ ਹੱਥ 'ਚ ਦੇਖਿਆ, ਕਲੀਨ ਸ਼ੇਪ ਮੁੰਡਾ ਸੀ ਕਾਲੇ ਰੰਗ ਦਾ, ਤੇ ਉਹ ਗੋਲੀਆਂ ਚਲਾ ਕੇ ਫਟਾਫਟ ਚੱਲ ਗਏ। ਮੈਂ ਅੰਦਰ ਜਿਹੜੇ ਅੱਗੇ ਬੱਚੇ ਬੈਠੇ ਸੀ, ਉਹ ਭੱਜੇ ਭੱਜੇ ਪਿੱਛੇ ਨੂੰ ਆਏ। ਮੈਂ ਤਾਂ ਪਹਿਲੋਂ ਮੈਨੂੰ ਤਾਂ ਪਤਾ ਨਹੀਂ ਕੀ ਹੋਇਆ, ਮੈਂ ਕਿਹਾ ਪਟਾਕੇ ਚੱਲੇ ਆ। ਮੈਂ ਵੇਖਣ ਆਇਆ ਤੇ ਉਹ ਆਂਦੇ ਵੀ ਗੋਲੀ ਲੱਗੀ, ਮੁੰਡੇ ਨੂੰ ਗੋਲੀ ਲੱਗੀ। ਸਾਡੇ ਮੁੰਡੇ ਤੇ ਦੋ ਗੋਲੀਆਂ ਲੱਗੀਆਂ, ਇੱਕ ਮੋਢੇ ਲੱਗੀ, ਇੱਕ ਤੇ ਵੱਖੀ 'ਚ ਲੱਗੀ।
ਤੇ ਕਿੰਨੇ ਜਾਣੇ ਸੀ ਆਏ?
ਪਤਾ ਨਹੀਂ, ਬਾਹਰ ਅਸੀਂ ਬਾਹਰ ਆਏ, ਅੰਦਰ ਧਿਆਨ ਦਵਾਈ ਵਾਲੀ ਪੇਸ਼ੈਂਟ ਬੈਠੇ ਸਾਡੇ ਕੋਲ, ਤਿੰਨ ਚਾਰ ਜਣੇ ਦਵਾਈ ਲੈਣ ਦੇ। ਇੱਕੋ ਜਣਾ ਵੇਖਿਆ ਜਿਹੜਾ ਚਲਾਉਣ ਡਿਆ, ਸਾਹਮਣੇ ਪਿਸਤੌਲ ਫੜਿਆ ਉਹਨੇ, ਸਾਹਮਣੇ ਦੁਕਾਨ ਤੋਂ ਮਤਲਬ ਗੋਲੀ ਚਲਾਈ ਉਹਨੇ।
ਕਿੰਨੇ ਹਥਿਆਰ ਸੀ ਉਹਨਾਂ ਕੋਲ?
ਦੂਜੇ ਬੰਦੇ ਦੇ ਹਥਿਆਰ ਤੇ ਇੱਕੋ ਹੀ ਵੇਖਿਆ ਮੈਂ ਤੇ ਹੁਣ ਬਾਕੀ ਪਤਾ ਨਹੀਂ। ਪਹਿਲੋਂ ਕਹਿੰਦੇ ਪਹਿਲੋਂ ਹੀ ਚੱਲੀ, ਮੈਂ ਪਿੱਛੇ ਹੀ ਦਵਾਈ ਲੈਣ ਗਿਆ ਤੇ ਆਉਂਦੀ ਉਨੀ ਚਿਰ ਨੂੰ
ਜਿਹਦੇ ਗੋਲੀਆਂ ਵੱਜੀਆਂ ਉਹ ਕੌਣ ਆ?
ਜਿਹਦੇ ਗੋਲੀਆਂ ਵੱਜੀਆਂ, ਉਹ ਮੁੰਡਾ ਆਪਣੇ ਕੋਲ ਦੁਕਾਨ ਤੇ ਕੰਮ ਕਰਦਾ।
ਅੱਛਾ।
ਸਾਹਿਲ।
ਤੇ ਕੀ ਗੱਲ, ਕੋਈ ਰੰਜਿਸ਼ ਦਾ ਮਾਮਲਾ?
ਨਾ, ਕੋਈ ਰੰਜਿਸ਼ ਹੀ ਨਹੀਂ ਜੀ, ਕਿਸੇ ਨਾਲ ਰੰਜਿਸ਼ ਕੋਈ ਨਹੀਂ, ਕੋਈ ਗੱਲ ਹੀ ਨਹੀਂ, ਕੋਈ ਫਿਰੌਤੀ ਨਹੀਂ, ਕੋਈ ਗੱਲ ਹੀ ਨਹੀਂ। ਸਾਨੂੰ ਤੇ ਆਪ ਨਹੀਂ ਪਤਾ ਲੱਗਾ ਵੀ ਕਿਸੇ ਤਾਂ ਆਪਣੇ ਧਿਆਨ ਦਵਾਈ ਦੇਣ ਨੇ, ਕੋਈ ਗੱਲ ਹੀ ਨਹੀਂ।
ਹੁਣ ਮੁੰਡੇ ਦੀ ਹਾਲਾਤ ਕਿੱਦਾਂ ਦੇ?
ਹਾਲਾਤ ਹੁਣ ਉੱਥੇ ਉੱਠ ਗਿਆ ਵਾ, ਹੁਣ ਦੇਖੋ ਮਤਲਬ ਉਹਨੂੰ ਐਡਮਿਟ ਕਰਾਇਆ ਉੱਥੇ ਐਮਰਜੈਂਸੀ 'ਚ, ਉਹਨਾਂ ਬਿਆਨ ਨੂੰ ਸਾਰਾ ਕੋਈ ਆਪਣੀ ਕਾਰਵਾਈ ਸ਼ੁਰੂ ਕੀਤੀ ਹੁਣ।
ਕਿੰਨੀਆਂ ਕੁ ਗੋਲੀਆਂ ਚੱਲੀਆਂ?
ਗੋਲੀਆਂ ਚਾਰ ਚੱਲੀਆਂ ਜੀ, ਤਿੰਨ ਦੇ ਖੋਲ ਲੱਭ ਗਏ ਆ, ਲੋਕਾਂ ਨੇ ਫੜਾਏ ਬਾਜ਼ਾਰ ਚੋਂ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਵੀ ਹੁਣ ਆਪ ਦੇਖੋ, ਜਿਹੜੀ ਕਾਰਵਾਈ ਹੋਣੀ ਮਾੜੀ ਆ ਵੀ ਨਹੀਂ ਚੰਗੀ, ਮਤਲਬ ਨੱਥ ਪੈਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਲੈ ਵੀ ਇੱਦਾਂ ਕੱਲ੍ਹ ਨੂੰ ਕੋਈ ਵੀ ਕਿਸੇ ਤੇ ਵੀ, ਚਲੋ ਸਾਡੇ ਤੇ ਹੋਇਆ, ਕੱਲ੍ਹ ਨੂੰ ਕਿਸੇ ਤੇ ਵੀ ਹੋ ਸਕਦਾ।
ਨਾਮ ਜੀ ਪਰਮਿੰਦਰ ਸਿੰਘ ਪੰਨਾ।
ਹਾਂਜੀ, ਗਹਿਰੀ ਮੈਡੀਕਲ ਸਟੋਰ ਤੇ ਜਿਹੜੀ ਗੋਲੀ ਚੱਲੀ, ਕੀ ਗੱਲ ਹੋਈ?
ਇਹ ਤੇ ਬਹੁਤ ਵੇਖੋ ਮੰਦਭਾਗੀ ਘਟਨਾ ਹੋਈ ਆ। ਇੱਕ ਨੌਜਵਾਨ ਲੜਕਾ ਸੀ, ਅੰਦਰ ਹੋਰ ਵੀ ਚਾਰ ਪੰਜ ਸਟਾਫ ਦੇ ਮੈਂਬਰ ਕੰਮ ਕਰਦੇ ਸੀ ਤੇ ਨੌਜਵਾਨ ਲੜਕੇ ਦੇ ਦੋ ਗੋਲੀਆਂ ਲੱਗੀਆਂ, ਇੱਕ ਉਹਦੀ ਗਰਦਨ ਤੇ ਆ, ਇੱਕ ਉਹਦੇ ਸਟੋਮਚ ਦੇ ਥੱਲੇ ਪਾਰਟਸ ਤੇ ਆ। ਤੇ ਬਾਕੀ ਐਕਚੁਅਲੀ ਮੈਂ ਨਾ ਉਦੋਂ ਜਦੋਂ ਮੈਨੂੰ ਕੋਲ ਆਈ, ਮੈਂ ਉਸ ਲਈ ਇਮੀਡੀਏਟਲੀ ਪਹੁੰਚ ਗਿਆ ਨਾ।
ਕਿੰਨੇ ਬੰਦੇ ਆਏ ਗੁਜਰ ਨੂੰ ਗੋਲੀ ਚੱਲੀ, ਕਿੰਨੇ ਬੰਦੇ?
ਬੰਦਿਆਂ ਦਾ ਤਾਂ ਮੈਨੂੰ ਨਹੀਂ ਪਤਾ ਵੀ ਕਿੰਨੇ ਹੈਗੇ, ਕਿੰਨੇ ਨਹੀਂ ਹੈਗੇ, ਪਰ ਚੱਕਰ ਇਹ ਵੀ ਜੋ ਵੀ ਸਾਡੇ ਪਿੰਡ ਦੇ ਵਿੱਚ ਘਟਨਾ ਹੋਈ, ਅੱਜ ਤੱਕ ਅੱਤਵਾਦ ਤੋਂ ਬਾਅਦ ਇਹੋ ਜਿਹੀ ਕੋਈ ਘਟਨਾ ਨਹੀਂ ਹੋਈ। ਇਹ ਫਸਟ ਚਾਂਸ ਹੋਇਆ ਸਾਡੇ ਪਿੰਡ।
ਮੁੰਡੇ ਦੇ ਹਾਲਾਤ ਕਿਸ ਤਰ੍ਹਾਂ ਦੇ? ਠੀਕ ਆ?
ਮੁੰਡਾ ਵੈਸੇ ਫੋਨ ਤੇ ਗੱਲ ਹੋਈ ਉਹਦੀ ਮਦਰ ਨਾਲ ਮੇਰੀ, ਤੇ ਮੁੰਡੇ ਦੀ ਹਾਲਤ ਵੈਸੇ ਸਟੇਬਲ ਹੀ ਹੈ। ਬਾਕੀ ਵੇਖੋ ਹੁਣ ਗੁਰੂ ਮਹਾਰਾਜ ਉਹਨੂੰ ਤੰਦਰੁਸਤੀ ਦੇਵੇ।
ਗੋਲੀਆਂ ਕਿੱਥੇ ਵੱਜੀਆਂ ਵੈਸੇ?
ਹਾਂਜੀ, ਗੋਲੀਆਂ ਉਹਦੇ ਇੱਕ ਗਰਦਨ ਤੇ ਆ, ਇੱਕ ਉਹਦੇ ਆ ਪੇਟ ਤੇ ਆ।
ਗੋਲੀਆਂ ਕਿੱਥੇ ਵੱਜੀਆਂ ਮੁੰਡੇ ਦੇ?
ਮੁੰਡੇ ਦਾ ਕੀ ਨਾਂ ਹੈ ਜੀ?
ਮੁੰਡੇ ਦਾ ਨਾਂ ਕਵਲਜੀਤ ਸਿੰਘ ਜੀ।
ਕਿੰਨੀਆਂ ਕੁ ਗੋਲੀਆਂ ਚਲਾਈਆਂ ਉਹਨਾਂ ਨੇ?
ਉਹ ਚਾਰ ਫਾਇਰ ਹੋਏ ਜੀ ਟੋਟਲ।
ਤੇ ਮੂੰਹ ਮੂੰਹ ਵਲੇਟੇ ਸੀ ਜਦੋਂ ਆਏ ਹੋ?
ਇਹ ਨਹੀਂ ਜੀ ਐਕਚੁਅਲੀ ਮੈਨੂੰ ਪਤਾ।
ਕੀ ਮੰਗ ਕਰਦੇ?
ਅਸੀਂ ਤੇ ਕਹਿੰਦੇ ਵੀ ਨਿਆਂ ਮਿਲਣਾ ਚਾਹੀਦਾ, ਜਿਨ੍ਹਾਂ ਨੇ ਵੀ ਦੋਸ਼ੀਆਂ ਨੇ ਇਹ ਕੰਮ ਕੀਤਾ ਉਹਨਾਂ ਸਖਤ ਤੋਂ ਸਖਤ ਸਜ਼ਾ ਮਿਲੇ। ਬਾਕੀ ਪੁਲਿਸ ਪਾਰਟੀ ਦਾ ਵੀ ਧੰਨਵਾਦ ਕਰਦੇ ਹਾਂ, ਪੁਲਿਸ ਪਾਰਟੀ ਉਸੇ ਲਈ ਇਮੀਡੀਏਟਲੀ ਜਦੋਂ ਮੈਂ ਕਾਲ ਕੀਤੀ ਉਸੇ ਲਈ ਇੱਥੇ ਆ ਗਏ।
ਸਟੋਰ ਆ, ਉੱਥੇ ਬਾਹਰੋਂ ਦੋ ਨੰਗੇ ਮੂੰਹ ਦੇ ਨੌਜਵਾਨ ਸੀ, ਉਹਨਾਂ ਫਾਇਰ ਕੀਤੇ ਆ ਤੇ ਉਹਨੂੰ ਫਸਟ ਏਡ ਦੇ ਕੇ ਭੇਜਿਆ ਗਿਆ ਹਸਪਤਾਲ ਤੇ ਬਾਕੀ ਜਾਂਚ ਕਰ ਰਹੇ ਆ। ਜਾਂਚ ਮੁਤਾਬਕ ਜੋ ਗੱਲ ਹੋਈ।
ਤੇ ਕਾਹਤੇ ਆਏ ਸੀ?
ਮੋਟਰਸਾਈਕਲ ਤੇ ਆਏ ਦੋ।
ਕਿੰਨੇ ਬੰਦੇ ਸੀ?
ਦੋ ਸੀ ਜੋ
ਦੋ ਸੀ। ਤੇ ਕਿੰਨੀਆਂ ਗੋਲੀਆਂ ਫਾਇਰ ਹੋਏ?
ਤਿੰਨ ਹੋਏ ਨੇ, ਤਿੰਨ ਜਿਹੜੇ ਕੋਲੋਂ ਮਿਲ ਗਏ ਨੇ ਤੇ ਬਾਕੀ ਜਾਂਚ ਦਾ।
ਕੀ ਥੋੜਾ ਪਤਾ ਲੱਗਾ ਕੀ ਕੋਈ ਮਾਮਲਾ ਕੋਈ?
ਕੁਛ ਨਹੀਂ ਹਲੇ। ਦੇਖੋ, ਨਾ ਤਾਂ ਦੁਕਾਨਦਾਰ ਨੂੰ ਕੋਈ ਇਹੋ ਜਿਹੀ ਧਮਕੀ ਥ੍ਰੈਟ ਹੈ ਤੇ ਨਾ ਹੀ ਹਲੇ ਤੱਕ ਕੋਈ ਗੱਲ ਆ। ਹੁਣ ਇਹਨਾਂ ਦੀ ਇਨਵੈਸਟੀਗੇਸ਼ਨ ਪਤਾ ਲੱਗਾ ਕਰਦੇ ਹਾਂ।
ਤੇ ਜਿਹੜੇ ਨੌਜਵਾਨ ਦੇ ਗੋਲੀਆਂ ਲੱਗੀਆਂ, ਉਹਦੀ ਹਾਲਾਤ ਕਿੱਦਾਂ?
ਠੀਕ ਹੈ, ਹਾਲਾਤ ਫਿਲਹਾਲ ਠੀਕ ਹੈ। ਅੱਗੇ ਆਂਦੇ ਇਹਨਾਂ ਦੱਸਿਆ ਅੰਮ੍ਰਿਤਸਰ ਲੈ ਕੇ ਆਏ ਨੇ, ਹੁਣ ਮੈਂ ਚੈੱਕ ਕਰਦਾ ਕਿੱਥੇ।
ਕਿਹੜੇ ਹਸਪੀਟਲ ਦਾ? ਬਿਲਕੁਲ ਜੀ, ਇਹ ਸਾਨੂੰ।
ਅਤੇ ਇਸ ਗੋਲੀਬਾਰੀ ਦੀ ਘਟਨਾ ਤੋਂ ਬਾਅਦ ਪੂਰੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਹੈ। Bureau report, Parkh TV, Amritsar.